ਨਹਿਰ ਦੇ ਕਿਨਾਰੇ ਇੱਕ ਇਹੋ ਜਿਹਾ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਨਾ ਸਿਰਫ ਗੱਡੀ ਹੀ ਨੁਕਸਾਨੀ ਗਈ, ਸਗੋਂ ਇਸ ਦੇ ਵਿੱਚ ਬੈਠਾ ਮੁੰਡਾ ਬੁਰੀ ਤਰ੍ਹਾਂ ਦੇ ਨਾਲ ਦਮ ਤੋੜ ਗਿਆ। ਪਤਾ ਲੱਗਿਆ ਕਿ ਇਹ ਮੁੰਡਾ ਆਪਣੀ ਭੈਣ ਦੇ ਵਿਆਹ ਦੇ ਲਈ ਗੱਡੀ ਦੇਖਣ ਦੇ ਲਈ ਇੱਥੇ ਆਇਆ ਹੋਇਆ ਸੀ ਅਤੇ ਇਸੇ ਦੌਰਾਨ ਹੀ ਇਹ ਸਾਰਾ ਹਾਦਸਾ ਹੋਇਆ, ਜਿਸ ਮਗਰੋਂ ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ। ਜਿਸ ਦੇ ਵੱਲੋਂ ਵੀ ਇਸ ਰੂਹ ਕੰਬਾਊ ਹਾਦਸੇ ਦੀਆਂ ਤਸਵੀਰਾਂ ਤੇ ਅੱਖੀਂ ਦੇਖੀ ਉਹ ਸਭ ਕੁਝ ਦੇਖਿਆ ਗਿਆ, ਉਸਨੇ ਇਹ ਬਿਆਨ ਕੀਤਾ ਕਿ ਬੇਹੱਦ ਹੀ ਮਾੜਾ ਤੇ ਦਰਦਨਾਕ ਹਾਦਸਾ ਸੀ, ਜਿਸ ਦੇ ਵਿੱਚ ਮੁੰਡੇ ਦੀ ਬੁਰੀ ਤਰ੍ਹਾਂ ਜਾਨ ਗਈ ਹੈ। ਇਸ ਤੋਂ ਬਾਅਦ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ, ਪੁਲਿਸ ਦੇ ਮੂੰਹੋਂ ਜਾਣਦੇ ਹਾਂ ਤੇ ਨਾਲ ਹੀ ਉੱਥੇ ਮੌਜੂਦ ਚਸ਼ਮਦੀਦ ਹੋਰ ਕੀ ਕੁਝ ਦੱਸ ਰਹੇ ਨੇ, ਸੁਣਦੇ ਹਾਂ।
ਤੇ ਪਿੰਡ ਵਾਹ ਵਾਲਾ ਜੀ, ਤੇ ਅਸੀਂ ਲੰਘੇ ਜਾ ਰਹੇ ਸੀਗੇ ਤੇ ਰਾਤ ਐਕਸੀਡੈਂਟ ਹੋਇਆ, ਬਹੁਤ ਭਿਆਨਕ ਐਕਸੀਡੈਂਟ, ਜਿਹਦੇ ਵਿੱਚ ਇੱਕ ਬੰਦੇ ਦੀ ਕਹਿੰਦੇ ਆ ਵੀ ਡੈਥ ਹੋ ਚੁੱਕੀ ਆ, ਬਾਕੀ ਕਾਫੀ ਜ਼ਖਮੀ ਆ ਤੇ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਬਹੁਤ ਹੀ ਜ਼ਿਆਦਾ।
ਹਾਦਸਾ ਕਿੱਥੇ ਜੇ ਵਾਪਰਿਆ ਜੀ ਇਹ?
ਤੇ ਹਾਦਸਾ ਇਹ ਰਾਜਪੁਰਾ ਤੇ ਬਾਵਲੇ ਦੇ ਵਿਚਕਾਰ ਜਿਹੜੀ ਨਹਿਰ ਆ, ਤੇ ਨਹਿਰ ਦੇ ਕਿੱਲਾ ਕੁ ਉਰੇ ਬਾਵਲੇ ਸਾਈਡ ਐਕਸੀਡੈਂਟ ਹੋਇਆ।
ਦੱਸਿਆ ਜੀ, ਇਹ ਕਿੱਥੋਂ ਦੇ ਵਾਸੀ, ਕੋ ਪਤਾ ਲੱਗਿਆ?
ਕੁਛ ਨਹੀਂ, ਉਹ ਦੱਸਣ ਵਿੱਚ ਆ ਰਿਹਾ ਕੋਈ ਮਨੀਆਂ ਵਾਲੀ ਦਾ ਸੀਗਾ ਵੀ ਰਾਜਸਥਾਨ ਤੋਂ।
ਹਾਦਸਾ ਕਿਵੇਂ ਵਾਪਰਿਆ, ਕੋਈ ਪਤਾ ਲੱਗਿਆ ਸਰ?
ਨਾ, ਹਾਦਸੇ ਦਾ ਹਲੇ ਕੋਈ ਨਹੀਂ ਪਤਾ ਨਹੀਂ ਹੈ ਜੀ।
ਦੱਸਿਆ ਜਾ ਰਿਹਾ ਗੱਡੀ ਦੇ ਟਾਇਰ ਜਿਹੜੇ ਆ ਕਾਫੀ ਉੱਚੇ ਡਿੱਗੇ ਆ ਜਾ ਕੇ ਕਾਫੀ ਦੂਰ।
ਹਾਂ, ਗੱਡੀ ਤਾਂ ਲਗਭਗ ਸਾਰੀ ਡੈਮੇਜ ਹੋ ਚੁੱਕੀ ਹੈ, ਬਿਲਕੁਲ ਖਤਮ ਹੈ ਗੱਡੀ ਤੇ ਦਰਖਤ ਦੇ ਉੱਪਰ ਚੜ ਗਈ। ਤਕਰੀਬਨ ਤਕਰੀਬਨ ਪੰਦਰਾਂ ਫੁੱਟ ਦਰਖਤ ਦੇ ਉੱਪਰੋਂ ਚੜ ਕੇ ਗੱਡੀ ਵਾਹਨ ਦੇ ਵਿੱਚ ਚਲੀ ਗਈ। ਹਾਂ, ਬਹੁਤ ਜ਼ਿਆਦਾ।
ਕੀ ਨਾਮ ਬਾਈ ਆਪਣਾ?
ਜਿਸ ਕਾਰਨ ਆਈ ਮੇਰਾ ਨਾਂ ਬਾਹ ਵਾਲੇ ਦੇ ਜੀ।
ਕਿੱਥੋਂ ਦੇ ਵਾਸੀ ਹੋ? ਅੱਛਾ, ਕੀ ਵੇਖਿਆ ਤੇ ਕਿਵੇਂ ਹਾਦਸਾ ਹੋਇਆ ਸੀਗਾ?
ਅਸੀਂ ਤਾਂ ਬਾਈ ਇਧਰੋਂ ਆਪਦੇ ਘਰੋਂ ਗੰਗ- ਸੰਗਰੀਏ ਜਾਂਦੇ ਸੀ, ਸਾਨੂੰ ਕੋਈ ਕੰਮ ਸੀਗਾ, ਠੀਕ ਹੈ ਜੀ।
ਹੂੰ।
ਅਸੀਂ ਜਾਂਦੇ ਜਾਂਦੇ ਨੇ ਇੱਧਰ ਰੋਡ ਦੇ ਉੱਤੇ ਦੇਖਿਆ ਜੀ, ਛਿਪ ਦੇ ਵਾਲੇ ਪਾਸੇ ਗੱਡੀ ਪਲਟੀ ਪਈ ਸੀ। ਆ ਕੇ ਤੜਕੇ ਤੜਕ ਸਵੇਰ ਦਾ ਟਾਈਮ, ਜਦੋਂ ਅਸੀਂ ਟੱਪਣ ਲੱਗੇ ਹੁਣ ਵੇਖਿਆ ਤੇ ਜਦੋਂ ਦੇਖਿਆ ਕਿ ਗੱਡੀ ਪਲਟੀ ਪਈ, ਜਦੋਂ ਅਸੀਂ ਦੂਰੀ ਯਾਰ ਪੁੱਠੇ ਮੁੜ ਕੇ ਆਏ ਤੇ ਗੱਡੀ ਤਾਂ ਬਾਈ ਜੀ ਬਹੁਤ ਕੋਟੀ ਪਲਟੀ ਪਈ।
ਉਹ ਬੰਦਾ ਦੇ ਪਤਾ ਲੱਗਿਆ ਕਿੱਥੋਂ ਦਾ ਹੈ?
ਨਾ ਬਾਈ ਜੀ, ਅਸੀਂ ਤਾਂ ਤੁਰੇ ਆਉਂਦਾ ਨਹੀਂ, ਹੁਣੇ ਖੜ ਕੇ ਦੋ ਹੀ ਮਿੰਟ ਹੋ ਗਏ ਸਾਨੂੰ ਤਾਂ ਇੱਥੇ ਖੜਿਆਂ ਨੂੰ ਬਸ।
ਹਾਦਸਾ ਕਿੰਨਾ ਕੁ ਤਕੜਾ ਸੀ, ਕੀ ਲੱਗਦਾ ਹੈ?
ਹਾਦਸਾ ਤਾਂ ਬਾਈ ਜੀ ਹੁਣ ਬਹੁਤ ਤਕੜਾ।
ਗੱਡੀ ਕਿੰਨੀ ਕੁ ਫੁੱਟ ਉੱਚੀ ਉਛਲੀ ਹੈ?
ਕੀ ਕਹਿ ਸਕਦੇ, ਉਹ ਤਾਂ ਨਿਸ਼ਾਨੀ ਲੱਗੀ ਪਈ ਹੈ, ਉੱਥੋਂ ਤਾਂ ਗੱਡੀ ਪੁੱਠੀ ਮੁੜ ਕੇ ਆਈ, ਜੰਡ ਤੋਂ ਪੁੱਠੀ ਮੁੜ ਕੇ ਆਈ ਹੈ ਗੱਡੀ ਦਾ, ਉਹ ਨਿਸ਼ਾਨੀ ਲੱਗੀ ਪਈ ਹੈ ਨਹੀਂ।
ਇਹ ਰਾਤ ਮਤਲਬ ਦੇਰ ਰਾਤ ਇੱਕ ਐਕਸੀਡੈਂਟ ਹੋਇਆ, ਅਹ ਜਿਹੜੀ ਹਨੂੰਮਾਨਗੜ੍ਹ ਤੋਂ ਅਹ, ਅਬੋਹਰ ਤੋਂ ਹਨੂੰਮਾਨਗੜ੍ਹ ਰੋਡ ਜਾਂਦੀ ਹੈ, ਉੱਥੇ ਰਾਹ ਦੇ ਵਿੱਚ ਇੱਕ ਰਾਜਪੁਰਾ ਪਿੰਡ ਆਉਂਦਾ, ਉਹਦੇ ਵਿੱਚ ਇੱਕ ਸਿਆਜ ਗੱਡੀ, ਉਸ ਟਾਈਮ ਤਾਂ ਸਾਨੂੰ ਪਤਾ ਵੀ ਨਹੀਂ ਸੀ ਜਦੋਂ ਅਸੀਂ ਮੌਕੇ ਤੇ ਗਏ ਹਾਂ, ਸਿਆਜ ਗੱਡੀ ਪੱਚੀ ਛੱਬੀ ਸਾਲ ਦਾ ਬੱਚਾ ਗੱਡੀ ਉਹ ਚਲਾ ਰਿਹਾ ਸੀਗਾ ਤੇ ਅੱਗੇ ਕੋਈ ਅਚਾਨਕ ਮੈਨੂੰ ਲੱਗਦਾ ਕੋਈ ਅਵਾਰਾ ਪਸ਼ੂ ਆ ਗਿਆ ਤੇ ਉਹ ਬੇਕਾਬੂ ਹੋ ਕੇ ਗੱਡੀ ਜਿਹੜੀ ਉਹ ਵਾਹਨਾਂ 'ਚ ਚੱਲ ਗਈ। ਬੜੀ ਮਤਲਬ ਵੀ ਜ਼ਿਆਦਾ ਉਹ ਉਹਦਾ ਜਿਹੜਾ ਐਕਸੀਡੈਂਟ ਆ, ਉਹ ਉਹਦੇ ਗੱਡੀ ਦੇ ਟਾਇਰ, ਗੱਡੀ ਦੀ ਡਿੱਕੀ ਖਿਲਰੀ ਹੋਈ ਦੇਖੀ ਅਸੀਂ ਤਾਂ।
ਹੂੰ।
ਤੇ ਉਸ ਤੋਂ ਬਾਅਦ ਉਹ ਬੱਚੇ ਨੂੰ ਚੱਕ ਕੇ ਅਹ, ਮਟੀਲੀ ਲੈ ਗਏ ਆ। ਹੁਣ ਸਾਨੂੰ ਪਤਾ ਲੱਗਿਆ ਵੀ ਉਹ ਬੱਚੇ ਦੀ ਡੈਥ ਹੋ ਚੁੱਕੀ ਹੈ।
ਨਾਮ ਕੀ ਹੈ, ਕਿੱਥੋਂ ਦਾ ਵਾਸੀ ਹੈ ਸਰ?
ਉਹ ਮਨੀ ਵਾਲੇ, ਅਹ, ਰਾਜਸਥਾਨ ਦਾ ਪਿੰਡ ਆ ਮਨੀ ਵਾਲਾ ਤੇ ਅਰਵਿੰਦ ਮੁੰਡੇ ਦਾ ਨਾਂ।
ਜੀ। ਜੀ।
ਤੇ ਉਹ ਹੁਣ ਪਤਾ ਲੱਗਿਆ ਵੀ ਉਹਦੀ ਮਤਲਬ ਮੌਤ ਹੋ ਚੁੱਕੀ ਹੈ ਤੇ ਜਿਹਦੀ ਹੁਣ ਉਹਨਾਂ ਦੇ ਉਹਨੇ ਪੇਰੈਂਟਸ ਆਏ ਆ, ਉਹਨਾਂ ਦੀ ਕਾਰਵਾਈ ਕਰਦੇ ਆ।
ਜੀ। ਸਰ, ਹੋਰ ਕੀ ਲੈਣ ਆਇਆ ਸੀਗਾ? ਕੋਈ ਦੱਸਿਆ ਇਹਨਾਂ ਨੇ? ਕੋਈ ਸ਼ਾਦੀ ਸ਼ੁਦੀ ਦੱਸਿਆ ਜਾ ਰਿਹਾ ਸਰ?
ਕੋਈ ਮਤਲਬ ਸ਼ਾਦੀ, ਉਹਨਾਂ ਦੇ ਸ਼ਾਦੀ ਸੀ, ਉਹਦੇ ਸੰਬੰਧ ਦੇ ਵਿੱਚ ਆਇਆ ਸੀ, ਕੋਈ ਕਾਰ ਵਗੈਰਾ ਦੇਖਣੀ ਆਇਆ ਸੀ।
ਹੂੰ।
ਜ਼ਿਆਦਾ ਤਾਂ ਸਾਨੂੰ ਉਹਨਾਂ ਨਾਲ ਨਹੀਂ, ਕਿਉਂਕਿ ਇਹ ਜਿਹੀ ਜਦੋਂ ਟ੍ਰੈਜਡੀ ਹੋ ਜਾਂਦੀ ਹੈ, ਜ਼ਿਆਦਾ ਪੁੱਛਗਿੱਛ ਵੀ ਨਹੀਂ ਕੀਤੀ ਜਾਂਦੀ, ਪਰ ਬੜਾ ਹੀ ਭਿਆਨਕ ਹਾਦਸਾ ਹੋਇਆ।